ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ chacha bishna. ਤੁਹਾਨੂੰ ਜਾਣਕਾਰੀ ਦੇਣੀ ਹੈ ਜੀ, ਸਿਨੇਮਾ ਘਰਾਂ ਦੇ ਵਿੱਚ ਇੱਕ ਬਹੁਤ ਖੂਬਸੂਰਤ ਫਿਲਮ ਲੱਗ ਚੁੱਕੀ ਹੈ ਜੀ। ਤੁਸੀਂ ਅੱਜ ਹੀ ਜਾ ਕੇ ਦੇਖੋ। ਫਿਲਮ ਦਾ ਨਾਮ ਹੈ Rishte Naate। ਪਰਿਵਾਰਕ ਫਿਲਮ ਹੈ, ਕਹਾਣੀ ਬਹੁਤ ਵਧੀਆ ਹੈ ਔਰ ਫਿਲਮ ਦੇ ਡਾਇਰੈਕਟਰ ਨਸੀਬ ਰੰਧਾਵਾ ਜੀ ਨੇ ਬਾ ਕਮਾਲ ਫਿਲਮ ਬਣਾਈ ਹੈ ਔਰ ਇਸ ਫਿਲਮ ਦੇ ਪ੍ਰੋਡਿਊਸਰ ਕਸ਼ਮੀਰ ਸਿੰਘ ਸੋਹਲ ਸਾਹਿਬ ਜੀ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਪਰਿਵਾਰਕ ਫਿਲਮ ਜਿਹੜੀ ਆ ਫਿਲਮ ਇੰਡਸਟਰੀ ਨੂੰ ਦਿੱਤੀ ਹੈ ਤੇ ਤੁਹਾਡੀ ਝੋਲੀ ਇਹ ਫਿਲਮ ਪਾਈ ਹੈ। ਤੁਸੀਂ ਜਾ ਕੇ ਅੱਜ ਹੀ ਦੇਖੋ। ਔਰ ਇਸ ਫਿਲਮ ਦੀ ਸਟਾਰ ਕਾਸਟ ਬਹੁਤ ਵਧੀਆ ਹੈ ਔਰ ਕਸ਼ਮੀਰ ਸਿੰਘ ਸੋਹਲ ਸਾਹਿਬ ਦੇ ਬੇਟਾ ਜੀ ਇਹਦੇ ਵਿੱਚ ਮੇਨ ਲੀਡ ਤੇ ਕੰਮ ਕਰ ਰਹੇ ਨੇ ਔਰ ਰਘੁਬੀਰ ਸਿੰਘ ਸੋਹਲ ਤੇ ਮਲਕੀਤ ਰੌਣੀ ਭਾਜੀ ਦਾ ਇਹਦੇ ਵਿੱਚ ਬਾ ਕਮਾਲ ਰੋਲ ਹੈ ਤੇ ਸੁਨੀਤਾ ਧੀਰ ਜੀ ਨੇ ਬਾ ਕਮਾਲ ਇਹਦੇ ਵਿੱਚ ਕੰਮ ਕੀਤਾ ਹੈ। ਤੇ ਇਹਦੇ ਵਿੱਚ ਹੋਰ ਵੀ ਬਹੁਤ ਪਿਆਰੇ ਪਿਆਰੇ ਆਰਟਿਸਟਾਂ ਨੇ ਕੰਮ ਕੀਤਾ ਹੈ, ਜਿਵੇਂ ਲਵ ਗਿੱਲ ਜੀ ਤੇ ਲਵ ਕੌਰ ਜੀ, ਦੋ ਲਵ ਨੇ ਇਹਦੇ ਵਿੱਚ ਤੇ ਦੋਨਾਂ ਨੇ ਬਾਕਮਾਲ ਰੋਲ ਕੀਤਾ ਹੈ। ਔਰ ਇਹਦੇ ਵਿੱਚ ਗੁਰਪ੍ਰੀਤ ਮੰਡ ਜੀ ਨੇ ਵੀ ਬਾਖੂਬੀ ਸੈਕੰਡ ਲੀਡ ਹੀਰੋ ਦਾ ਰੋਲ ਨਿਭਾਇਆ ਹੈ ਤੇ ਪਰਿਵਾਰਕ ਕਹਾਣੀ ਹੈ। ਇਹਦੇ ਵਿੱਚ ਪਾਕਿਸਤਾਨ ਤੋਂ ਵੀ, ਲਹਿੰਦੇ ਪੰਜਾਬ ਤੋਂ ਸਾਡੇ ਵੀਰਾਂ ਨੇ ਕੰਮ ਕੀਤਾ ਹੈ। ਬਹੁਤ ਹੀ ਪਿਆਰੇ ਕਲਾਕਾਰ ਨੇ। ਸਹਾਜ਼ਬ ਮਿਰਜ਼ਾ ਜੀ ਬਾਕਮਾਲ ਰੋਲ ਕੀਤਾ ਹੈ। ਤੁਸੀਂ ਜਾ ਕੇ ਫਿਲਮ ਅੱਜ ਹੀ ਦੇਖੋ, ਪਰਿਵਾਰ ਦੇ ਨਾਲ ਜਾਓ, ਪਰਿਵਾਰਕ ਫਿਲਮ ਹੈ। ਆਜੋ ਫਿਰ ਸਿਨੇਮਾ ਘਰਾਂ 'ਚ।